ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਸਾਰੇ ਜਣੇ? ਚੜ੍ਹਦੀ ਕਲਾ, ਚੜ੍ਹਦੀ ਕਲਾ 'ਚ ਹੀ ਰਹੋ। ਅੱਜ ਨਾ ਤੁਹਾਡੇ ਨਾਲ ਇੱਕ ਬਹੁਤ ਹੀ ਸੰਜੀਦਾ ਮਸਲੇ ਤੇ ਬਹੁਤ ਹੀ ਅ- ਅ, ਇੱਕ ਸੋਚਣ ਵਾਲੀ, ਵਿਚਾਰਨ ਵਾਲੀ ਗੱਲ ਜਿਹੜੀ ਆ ਉਹ ਹੋਈ ਆ, ਉਹ ਗੱਲ ਕਰਨੀ ਆ। ਅਮਰੀਕਾ ਦੀ ਇੱਕ ਹਿੰਦੂ ਸੰਸਥਾ ਆ, ਹਿੰਦੂ ਅਮਰੀਕਨ ਫਾਊਂਡੇਸ਼ਨ, ਜਿਹਦੀ ਪਿੱਛੇ ਬੈਕਗਰਾਉਂਡ ਜੁੜਦੀ ਆ ਮੋਦੀ ਦੀ ਅ, ਪਾਰਟੀ ਨਾਲ, ਆਰਐਸਐਸ ਨਾਲ। ਉਹਨਾਂ ਨੇ ਕੈਲੀਫੋਰਨੀਆ, ਅਮਰੀਕਾ ਦੀਆਂ ਜਿਹੜੀਆਂ ਸੁਰੱਖਿਆ ਏਜੰਸੀਆਂ ਨੇ, ਉਹਨਾਂ ਨੂੰ ਰਿਪੋਰਟ ਕੀਤਾ ਕਿ ਸਿੱਖਾਂ ਦੇ ਜਿਹੜੇ ਗੁਰਦੁਆਰੇ ਨੇ, ਇਹ ਡਰੱਗ ਦਾ ਕੇਂਦਰ ਨੇ, ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਵੈਪਨਸ ਨੇ, ਇਹਨਾਂ ਤੇ ਨਜ਼ਰ ਰੱਖੀ ਜਾਵੇ। ਇਹ ਸੀਕ੍ਰੇਟ ਰਿਪੋਰਟ ਜਿਹੜੀ ਆ, ਇੱਕ ਸੈਕਰਾਮੈਂਟੋ ਬੀ ਦਾ ਰਿਪੋਰਟਰ ਕੱਢ ਕੇ ਲਿਆਇਆ ਅੰਦਰੋਂ। ਨਹੀਂ, ਸਾਨੂੰ ਅਸੀਂ ਇੰਨੇ ਅਵੇਸਲੇ ਆ ਕਿ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਤੇ ਇਹੋ ਜਿਹੀਆਂ ਸਾਜ਼ਿਸ਼ਾਂ ਹੋ ਰਹੀਆਂ। ਤੁਸੀਂ ਆਪ ਸੋਚੋ। ਮੈਂ ਹਿੰਦੂ ਵੀਰਾਂ ਨੂੰ ਬੇਨਤੀ ਕਰਦਾ, ਮੇਰੇ ਬਹੁਤੇ ਦੋਸਤ ਹਿੰਦੂ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਨੇ, ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਗੱਲ ਕਰ ਰਿਹਾ, ਮੈਂ ਇਸ ਸੋਚ ਦੇ ਖਿਲਾਫ ਗੱਲ ਕਰ ਰਿਹਾ। ਦੇਖਣ ਵੀ ਸਾਰੇ ਹੀ ਗੁਰੂ ਘਰ ਜਾਂਦੇ ਨੇ, ਅਹ, ਕਿੰਨੇ ਕੁ ਗੁਰੂ ਘਰਾਂ ਦੇ ਵਿੱਚ ਤੁਹਾਨੂੰ ਡਰੱਗ ਦਿਸਦੀ ਆ? ਕਿੰਨੇ ਕੁ ਗੁਰੂ ਘਰਾਂ ਦੇ ਵਿੱਚ ਤੁਹਾਨੂੰ ਇਲੀਗਲ ਵੈਪਨਸ ਦਿਸਦੇ ਨੇ? ਹਾਂ, ਕਿਰਪਾਨ, ਤਲਵਾਰ ਸਾਡੀ ਜਿਹੜੀ ਆ, ਉਹ ਗੁਰਾਂ ਨੇ ਬਖਸ਼ੀ ਆ ਸਾਨੂੰ, ਕਕਾਰ ਜਿਹੜਾ ਆ, ਖੰਡਾ ਜਾਂ ਕਿਰਪਾਨ, ਉਹ ਗੁਰੂ ਘਰ 'ਚ ਜੇ ਪਈ ਹੁੰਦੀ ਆ, ਉਹ ਸਾਡਾ ਰਵਾਇਤੀ ਅ, ਹਥਿਆਰ ਆ। ਪਰ ਇਹੋ ਜਿਹੇ ਕਮਿਊਨਿਟੀ ਦੇ ਵਿੱਚ ਇਹੋ ਜਿਹੇ ਅ, ਜਿਹੜੇ ਵਿਵਾਦ ਖੜ੍ਹੇ ਕਰਨੇ, ਇਹੋ ਜਿਹਾ ਭਾਈਚਾਰੇ ਦੇ ਵਿੱਚ ਇਹੋ ਜਿਹਾ ਵਿਵਾਦ ਖੜ੍ਹਾ ਕਰਨਾ, ਪਾੜੋ ਤੇ ਰਾਜ ਕਰੋ ਦੀ ਅ, ਜਿਹੜੀ ਰਾਜਨੀਤੀ ਆ। ਹਾਂ, ਸੰਤਾਲੀ 'ਚ ਜਦੋਂ ਆਜ਼ਾਦ ਹੋਇਆ ਦੇਸ਼ ਤਾਂ ਸਾਡੇ ਤੇ ਇਹ ਲੇਬਲ ਲਾਇਆ ਕਿ ਇਹ ਕ੍ਰਿਮੀਨਲ ਮਾਈਂਡ ਲੋਕ ਨੇ, ਇਹ ਅ, ਅਪਰਾਧੀ ਬਿਰਤੀ ਵਾਲੇ ਲੋਕ ਨੇ। ਅ, ਜਿਹੜੇ ਲੋਕਲ ਥਾਣੇ ਸੀ, ਉਹਨਾਂ ਨੂੰ ਉਹ ਅ, ਹਦਾਇਤਾਂ ਦਿੱਤੀਆਂ ਗਈਆਂ। ਪਰ ਇੱਥੇ ਅ, ਤੁਸੀਂ ਕਿਸੇ ਵੀ ਸਿਟੀ ਦੇ ਅ, ਜਿਹੜਾ ਪੁਲਿਸ ਚੀਫ ਆ, ਸ਼ੈਰਿਫ ਚੀਫ ਆ, ਉਹਨੂੰ ਕਾਲ ਕਰਕੇ ਪੁੱਛੋ ਵੀ ਤੁਹਾਨੂੰ ਕਿੰਨੀਆਂ ਕੁ ਜਿਹੜੀਆਂ ਆ ਉਹ ਮਾਮਲੇ ਤੁਸੀਂ ਦਰਜ ਕੀਤੇ ਨੇ ਗੁਰਦੁਆਰਿਆਂ ਦੇ, ਕਿੰਨੇ ਕੁ ਮਾਮਲਿਆਂ ਦੀ ਤੁਹਾਨੂੰ ਕਿਸੇ ਹੋਰ ਵੱਲੋਂ ਕਾਲ ਆਈ ਆ ਵੀ ਹਾਂ ਇੱਥੇ ਡਰੱਗ ਦਾ ਕੋਈ ਧੰਦਾ ਹੁੰਦਾ ਜਾਂ ਇਹਨਾਂ ਗੁਰਦੁਆਰਿਆਂ 'ਚ ਕੋਈ ਇਲੀਗਲ ਵੈਪਨ ਫੜ ਹੋਏ ਆ, ਕਿੰਨੇ ਕੁ ਮਾਮਲੇ ਦਰਜ ਹੋਏ ਆ। ਇਹ ਇਹ ਸਾਨੂੰ ਸਾਡਾ ਫਰਜ਼ ਆ ਬਣਦਾ ਕਿ ਅਸੀਂ ਆਪਣੇ local police chief, sheriff chief ਨੂੰ ਇਹ ਪੁੱਛੀਏ ਕਿ ਇਹ ਜਿਹੜਾ ਮਤਲਬ ਇਹ ਜਿਹੜਾ ਮਾਮਲਾ ਤੁਹਾਡੇ ਲਿਆਂਦਾ ਗਿਆ ਆ, ਈਵਨ ਜੇ ਹੋ ਸਕੇ ਤਾਂ ਤੁਸੀਂ ਐਫ ਬੀ ਆਈ ਨੂੰ ਵੀ ਈਮੇਲ ਕਰੋ ਵੀ ਸਾਨੂੰ ਇਸ ਬਾਰੇ ਦੱਸੋ ਵੀ ਇਹ ਸਾਡੇ 'ਤੇ ਇੱਕ ਲੇਬਲ ਲੱਗ ਰਿਹਾ। ਇਹ ਸਾਰਾ ਕੁਛ ਜਿਹੜਾ ਆ ਇਹ ਸਿਰਫ ਤੇ ਸਿਰਫ ਵੋਟਾਂ ਦੀ ਰਾਜਨੀਤੀ ਉੱਥੇ ਭਾਰਤ ਦੇ ਵਿੱਚ। ਤੁਸੀਂ ਉੱਥੇ ਜੋ ਕਰਨਾ ਕਰੋ, ਪਰ ਇੱਥੇ ਜਿਹੜੀ ਕਮਿਊਨਿਟੀ ਆਪਸ ਵਿੱਚ ਉਹਦੇ ਵਿੱਚ ਵਿਵਾਦ, ਉਹਦੇ 'ਚ ਪਾੜਾ ਨਾ ਪਾਓ। ਹੁਣ ਯੂਬਾ ਸਿਟੀ ਨਗਰ ਕੀਰਤਨ ਹੋਣਾ ਆ, ਉੱਥੇ ਸਾਰੀਆਂ ਕਮਿਊਨਿਟੀਆਂ ਜਿਹੜੀਆਂ ਆਈਆਂ ਹੁੰਦੀਆਂ ਔਰ ਸਾਰੀਆਂ ਕਮਿਊਨਿਟੀਆਂ ਨੇ ਲੰਗਰ ਲਾਏ ਹੁੰਦੇ ਆ। ਮੈਂ ਹਿੰਦੂ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਇਹੋ ਜਿਹੇ ਜਿਹੜੇ ਤੁਹਾਡੇ 'ਚ ਇਹੋ ਜਿਹਾ ਜਿਹੜਾ ਦਿਮਾਗ 'ਚ ਪਾਉਂਦਾ ਆ ਉਹਨੂੰ ਨਖੇੜੋ। ਇਹ ਕਮਿਊਨਿਟੀ ਦੇ ਵਿੱਚ ਜਿਹੜੇ ਵਿਵਾਦ ਖੜ੍ਹੇ ਹੁੰਦੇ ਨੇ, ਕਮਿਊਨਿਟੀ ਨੂੰ ਪਾੜਨ ਦੀ ਕੋਸ਼ਿਸ਼ ਹੁੰਦੀ ਆ, ਉਹਨੂੰ ਨਕਾਰੋ। ਅਤੇ ਬਾਕੀ ਸਿੱਖ ਭਰਾਵਾਂ ਨੂੰ ਵੀ ਬੇਨਤੀ ਆ ਕਿ ਨਜ਼ਰ ਜਿਹੜੀ ਆ ਉਹ ਤਿੱਖੀ ਰੱਖਿਆ ਕਰੋ, ਅੱਖਾਂ ਖੋਲ੍ਹ ਕੇ ਰੱਖਿਆ ਕਰੋ। ਇਹ ਜਿਹੜੀਆਂ ਇਹੋ ਜਿਹੀਆਂ ਗੰਢਾਂ ਆ ਨਾ, ਇਹ ਸਾਨੂੰ ਮੁੜ ਕੇ ਦੰਦਾਂ ਨਾਲ ਵੀ ਖੁੱਲ੍ਹਣੀਆਂ। ਆਉਣ ਵਾਲੇ ਸਾਡੀ ਜਨਰੇਸ਼ਨ ਨੂੰ ਇੱਕ ਵਾਰੀ ਲੇਬਲ ਲੱਗ ਗਿਆ, ਇੱਕ ਵਾਰੀ ਲਿਖ ਹੋ ਗਿਆ ਕਿ ਇਹ ਗੁਰੂ ਘਰ ਜਿਹੜੇ ਨੇ ਇਹ ਡਰੱਗ ਦੇ ਅੱਡੇ ਨੇ, ਇਹ ਗੁਰੂ ਘਰ ਜਿਹੜੇ ਇੱਥੇ ਇਲੀਗਲ ਵੈਪਨ ਨੇ, ਇਹ ਇਹਨਾਂ 'ਤੇ ਆਉਣ ਵਾਲੀਆਂ ਨਸਲਾਂ ਨੇ ਕਹਿਣਾ ਵੀ ਬਾਪੂ, ਅੰਕਲ ਤੁਸੀਂ ਉਦੋਂ ਸੁੱਤੇ ਸੀ। ਸੋ ਅੱਖਾਂ ਕੰਨ ਖੁੱਲ੍ਹੇ ਰੱਖੋ। ਜੇ ਇਹੋ ਜਿਹੀ ਰਿਪੋਰਟ ਆਉਂਦੀ ਆ ਜ਼ਰੂਰ ਪੜ੍ਹੋ। ਕਾਫੀ ਸੈਕਰਾਮੈਂਟੋ ਬੀ ਦੀ ਰਿਪੋਰਟ ਹੈ, ਮੇਰੇ ਕੋਲ ਰਿਪੋਰਟ ਪਈ ਆ, ਜੇ ਕਿਸੇ ਨੂੰ ਚਾਹੀਦੀ ਹੋਊ ਤਾਂ ਮੈਂ WhatsApp ਵੀ ਕਰ ਸਕਦਾ ਜੇ ਲੋੜ ਹੋਈ ਤਾਂ। ਵੈਸੇ ਤੁਸੀਂ ਸੈਕਰਾਮੈਂਟੋ ਬੀ ਦੇ ਪੇਜ 'ਤੇ ਜਾ ਕੇ ਉੱਥੇ ਪੜ੍ਹ ਵੀ ਸਕਦੇ ਹੋ। ਮੈਂ ਵੀਡੀਓ ਬਹੁਤੀ ਲੰਬੀ ਨਹੀਂ ਕਰਨੀ, ਚਲੋ ਹੋਰ ਜਿੱਦਾਂ ਵੀ ਰਿਪੋਰਟ ਆਊਗੀ ਆਪਾਂ ਅਪਡੇਟ ਕਰਾਂਗੇ। ਇਹ ਕੱਲ੍ਹ ਰਿਪੋਰਟ ਮੇਰੇ ਕੋਲ ਆਈ ਸੀ ਅਤੇ ਹੋਰ ਰੇਡੀਓ, ਟੀ ਵੀ ਅਤੇ ਪੰਜਾਬੀ ਨਿਊਜ਼ ਰੇਡੀਓ ਵਾਲੇ ਵੀ ਕਾਫੀ ਇਹਦੇ 'ਤੇ ਰਿਪੋਰਟਿੰਗ ਕਰ ਰਹੇ ਨੇ। ਤੁਸੀਂ ਉਹਨਾਂ ਦੇ ਪੇਜ 'ਤੇ ਜਾ ਕੇ ਵੀ ਇਹਦੇ ਬਾਰੇ ਸੁਣ ਲਿਓ, ਕਾਫੀ ਕੁਝ ਉੱਥੇ ਵੀ ਪਿਆ ਆ। ਆਲਰੇਡੀ ਜ਼ਿੰਦਗੀ ਜ਼ਿੰਦਾਬਾਦ।